ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ STUDY POINT ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਇਹਦੇ ਵਿੱਚ ਜੋ ਐਮ ਸੀ ਕਿਊ ਲੈ ਕੇ ਆਇਆ ਹਾਂ, ਮੈਗਨੈਟਿਕ ਸਰਕਟ ਦੇ ਨਾਲ ਲੈ ਕੇ ਆਇਆ ਹਾਂ, ਚੁੰਬਕਤਾ ਦੇ। ਸੋ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਇਹਨਾਂ ਵਿੱਚੋਂ ਇੱਕ ਦੋ ਕੁਐਸਚਨ ਰਿਪੀਟ ਹੋਣ ਦੀ ਸੰਭਾਵਨਾ ਸੌ ਪਰਸੈਂਟ ਹੈ ਜੀ। ਸੋ ਜਿਹੜੇ ਦੋਸਤ P S P C L, P S T C L, A S S A ਜਾਂ ਅਪ੍ਰੈਂਟਿਸਸ਼ਿਪ ਜਾਂ ਏਲਮ ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਕਲਾਸ ਇਹ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਅਤੇ ਜਿਹੜੇ ਦੋਸਤਾਂ ਨੇ ਹਾਲੇ ਤੱਕ ਸਾਡੀਆਂ ਪਲੇਲਿਸਟ ਵਿੱਚ ਜਾ ਕੇ ਦੂਸਰੀਆਂ ਕਲਾਸਾਂ ਨਹੀਂ ਦੇਖੀਆਂ, ਤਾਂ ਇੱਕ ਵਾਰ ਜ਼ਰੂਰ ਸਾਡੀ ਕਲਾਸਾਂ ਨੂੰ ਦੇਖ ਲਓ ਅਤੇ ਕਲਾਸਾਂ ਨੂੰ ਅੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ ਜੀ। ਸੋ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਲੈਣਾ ਚਾਹੁੰਦੇ ਹੋ, ਤਾਂ ਜੁਆਇਨ ਬਟਨ ਤੇ ਕਲਿੱਕ ਕਰੋ। ਜੁਆਇਨ ਹੋਣ ਤੋਂ ਬਾਅਦ ਪੇਮੈਂਟ ਪੇ ਕਰਕੇ ਤੁਸੀਂ ਸਾਡੇ ਇਸ ਨੰਬਰ ਤੇ ਸਕਰੀਨਸ਼ਾਟ ਭੇਜ ਸਕਦੇ ਹੋ, ਤਾਂ ਤੁਹਾਨੂੰ ਜਲਦੀ ਹੀ ਪੀਡੀਐਫ ਮਿਲ ਜਾਣਗੀਆਂ। ਜੇਕਰ ਤੁਸੀਂ ਜੁਆਇਨ ਨਹੀਂ ਹੋਣਾ ਚਾਹੁੰਦੇ, ਤਾਂ ਇੱਕ ਸੌ ਨੜਿਨਵੇਂ ਰੁਪਏ ਗੂਗਲ ਪੇ ਤੁਸੀਂ ਇਸ ਨੰਬਰ ਤੇ ਸਾਨੂੰ ਕਰ ਸਕਦੇ ਹੋ, ਤੁਹਾਨੂੰ ਸਾਰੀਆਂ ਹੀ ਦੀ ਸਾਰੀਆਂ ਪੀਡੀਐਫ ਪ੍ਰੋਵਾਈਡ ਕਰਵਾ ਦਿੱਤੀਆਂ ਜਾਣਗੀਆਂ ਜੀ। ਜਿਨ੍ਹਾਂ ਨੇ ਸਾਡੇ WhatsApp group ਦੇ ਨਾਲ ਜੁਆਇਨ ਹੋਣਾ ਹੈ, ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ, ਉਸ ਤੋਂ ਤੁਸੀਂ ਸਿੱਧਾ ਜਾ ਕੇ ਡਾਇਰੈਕਟ WhatsApp ਵਿੱਚ ਐਡ ਹੋ ਸਕਦੇ ਹੋ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਸਭ ਤੋਂ ਪਹਿਲਾ ਕੁਐਸਚਨ ਹੈ, ਕਹਿੰਦਾ ਪਦਾਰਥ ਵਿੱਚ ਚੁੰਬਕਤਾ ਦਾ ਗੁਣ ਹੋਂਦ ਵਿੱਚ ਕਦੋਂ ਆਉਂਦਾ ਹੈ? ਪਦਾਰਥ ਵਿੱਚ ਚੁੰਬਕਤਾ ਦਾ, ਹੁਣ ਚੁੰਬਕ ਕੀ ਹੈ? ਚੁੰਬਕ ਕੀ ਹੈ? ਚੁੰਬਕ ਬਾਰੇ ਕਈ ਧਾਰਨਾਵਾਂ ਹਨ, ਇਸ ਦਾ ਬਹੁਤ ਜ਼ਿਆਦਾ ਵਿਕਾਸ ਹੋਇਆ ਹੈ। ਇਹ ਉਹ ਚੁੰਬਕ ਹੈ ਜਿਹੜਾ ਲੋਹੇ ਅਤੇ ਚੁੰਬਕੀ ਪਦਾਰਥਾਂ ਨੂੰ ਆਪਣੇ ਵੱਲ ਖਿੱਚਦਾ ਹੈ। ਇਸ ਦੇ ਵਿੱਚ ਇਸ ਦਾ ਇਹ ਬਹੁਤ ਹੀ ਵੱਡਾ ਗੁਣ ਹੈ। ਚੁੰਬਕ ਨੂੰ ਸਦਾ ਲੋਹੇ ਅਤੇ ਚੁੰਬਕੀ ਪਦਾਰਥਾਂ ਨੂੰ ਆਪਣੇ ਵੱਲ ਇਹ ਖਿੱਚਦਾ ਹੀ ਰਹਿੰਦਾ ਹੈ। ਠੀਕ ਹੈ ਦੋਸਤੋ, ਇੱਕ ਹੋਰ ਚੁੰਬਕ ਦੀ ਗੁਣ ਦੱਸ ਦੱਸ ਦੇਣਾ ਤੁਹਾਨੂੰ ਮੈਂ। ਚੁੰਬਕ ਦਿਸ਼ਾ ਵੀ ਦੱਸਦਾ ਹੈ, ਚੁੰਬਕ ਦਿਸ਼ਾ ਨੂੰ ਵੀ ਦੱਸਦਾ ਹੈ। ਠੀਕ ਹੈ ਦੋਸਤੋ, ਸਾਡੀ ਧਰਤੀ ਇੱਕ ਬਹੁਤ ਵੱਡਾ ਚੁੰਬਕ ਹੈ। ਇਹ ਧਰਤੀ ਦੇ ਦੁਆਲੇ ਆਪਣੇ ਚੁੰਬਕੀ ਖੇਤਰ ਸਥਾਪਿਤ ਕਰਦਾ ਹੈ। ਠੀਕ ਹੈ ਦੋਸਤੋ, ਸੋ ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਦਾਰਥ ਦੇ ਇਲੈਕਟ੍ਰੋਨਾਂ ਦੀ ਸਪਿਨ ਕਾਰਨ, ਪਦਾਰਥਾਂ ਦੀ ਚਾਲਕਤਾ ਕਾਰਨ, ਪਦਾਰਥਾਂ ਦੀ ਪਰਮੇਬਿਲਿਟੀ ਕਾਰਨ, ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਪਦਾਰਥਾਂ ਦੇ ਇਲੈਕਟ੍ਰੋਨਾਂ ਦੀ ਸਪਿਨ ਕਾਰਨ।
ਰਾਈਟ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਇੱਕ ਚੁੰਬਕ ਦੀ ਚੁੰਬਕਤਾ ਨਸ਼ਟ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ? ਹਾਂਜੀ, ਇੱਕ ਚੁੰਬਕ ਦੀ ਚੁੰਬਕਤਾ ਨਸ਼ਟ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ? ਗਰਮ ਕਰਕੇ, ਚੁੰਬਕ ਉੱਪਰ ਸੱਟਾ ਮਾਰ ਕੇ, ਠੰਡਾ ਕਰਕੇ ਜਾਂ ਊੜਾ ਅਤੇ ਐੜਾ ਦੋਵੇਂ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਗਰਮ ਕਰਕੇ ਜਾਂ ਚੁੰਬਕ ਉੱਪਰ ਸੱਟਾ ਮਾਰ ਕੇ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਊੜਾ ਅਤੇ ਐੜਾ ਦੋਵੇਂ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਇੱਕ ਪਰਮਾਨੈਂਟ ਚੁੰਬਕ ਦੇ ਪੋਲ ਇੱਕ ਪਰਮਾਨੈਂਟ ਚੁੰਬਕ ਦੇ ਪੋਲ ਵੱਖ-ਵੱਖ ਕੀਤੇ ਜਾ ਸਕਦੇ ਹਨ, ਵੱਖ-ਵੱਖ ਕੀਤੇ ਨਹੀਂ ਜਾ ਸਕਦੇ, ਚੁੰਬਕ ਤੋੜ ਕੇ ਵੱਖ-ਵੱਖ ਕੀਤੇ ਜਾ ਸਕਦੇ ਹਨ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਵੱਖ-ਵੱਖ ਨਹੀਂ ਕੀਤੇ ਜਾ ਸਕਦੇ। ਇਹ ਵੱਖ-ਵੱਖ ਨਹੀਂ ਕੀਤੇ ਜਾ ਸਕਦੇ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੂਲੰਬ ਦੇ ਨਿਯਮ ਅਨੁਸਾਰ ਕੂਲੰਬ ਦੇ ਨਿਯਮ ਅਨੁਸਾਰ ਇੱਕੋ ਜਿਹੇ ਪੋਲ ਇੱਕ ਦੂਜੇ ਨੂੰ ਖਿੱਚਦੇ ਹਨ, ਇੱਕੋ ਜਿਹੇ ਪੋਲਾਂ ਵਿੱਚ ਕੋਈ ਬਲ ਪੈਦਾ ਨਹੀਂ ਹੁੰਦਾ, ਇੱਕੋ ਜਿਹੇ ਪੋਲ ਇੱਕ ਦੂਜੇ ਨੂੰ ਧੱਕਦੇ ਹਨ ਜਾਂ ਕੋਈ ਨਹੀਂ। ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਇੱਕੋ ਜਿਹੇ ਪੋਲ ਇੱਕ ਦੂਜੇ ਨੂੰ ਧੱਕਦੇ ਹਨ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਈਡੀ, ਇੱਕੋ ਜਿਹੇ ਪੋਲ ਇੱਕ ਦੂਜੇ ਨੂੰ ਧੱਕਦੇ ਹਨ। ਰਾਈਟ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਪੰਜ ਹੈ, ਕਿਸੇ ਪਦਾਰਥ ਦੀ ਪਰਮੇਬਿਲਿਟੀ ਦਾ ਅਰਥ ਕੀ ਹੈ? ਕਿਸੇ ਪਦਾਰਥ ਦੀ ਪਰਮੇਬਿਲਿਟੀ ਦਾ ਅਰਥ ਕੀ ਹੈ? ਤਾਂ ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਪਦਾਰਥ ਦੀ ਚੁੰਬਕੀ ਬਲ ਰੇਖਾਵਾਂ ਲਈ ਕੰਡਕਟਿਵਿਟੀ, ਦੂਸਰੀ ਹੈ ਪਦਾਰਥ ਦੀ ਰਿਲੈਕਟਿਵਿਟੀ, ਤੀਸਰੀ ਹੈ ਪਦਾਰਥ ਦੀ ਰਜਿਸਟਿਵਿਟੀ ਅਤੇ ਚੌਥੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਪਦਾਰਥ ਦੀ ਚੁੰਬਕੀ ਬਲ ਰੇਖਾਵਾਂ ਲਈ ਕੰਡਕਟਿਵਿਟੀ। ਆਪਸ਼ਨ ਨੰਬਰ ਊੜਾ ਇਸ ਦਾ ਬਿਲਕੁਲ ਜੋ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਚੁੰਬਕੀ ਫਲਕਸ ਦੀ ਇਕਾਈ ਕੀ ਹੈ? ਚੁੰਬਕੀ ਫਲਕਸ ਦੀ ਇਕਾਈ ਕੀ ਹੈ? ਤਾਂ ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਅੰਪੀਅਰ ਟਰਨ, ਦੂਸਰੀ ਹੈ ਕੂਲੰਬ, ਤੀਸਰੀ ਹੈ ਵੈਬਰ ਅਤੇ ਚੌਥੀ ਹੈ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਵੈਬਰ, ਵੈਬਰ। ਠੀਕ ਹੈ ਦੋਸਤੋ, ਆਪਸ਼ਨ ਨੰਬਰ ਈਡੀ ਇਸ ਦਾ ਜੋ ਬਿਲਕੁਲ ਰਾਈਟ ਆਨਸਰ ਹੈ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਐਸ ਆਈ ਸਿਸਟਮ ਵਿੱਚ ਫਲਕਸ ਡੈਂਸਿਟੀ ਦੀ ਇਕਾਈ ਕੀ ਹੈ? ਵੈਬਰ, ਟੈਸਲਾ, ਕੂਲੰਬ ਜਾਂ ਕੂਲੰਬ ਮੀਟਰ? ਦੋਸਤੋ, ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਐੜਾ, ਟੈਸਲਾ। ਠੀਕ ਹੈ ਦੋਸਤੋ, ਟੈਸਲਾ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਸੋਲੀਨਾਈਡ ਦੀ ਪੋਲੈਰਿਟੀ ਪਤਾ ਕੀਤੀ ਜਾਂਦੀ ਹੈ। ਸੋਲੇਨਾਈਡ ਦੀ ਪੋਲੈਰਿਟੀ ਪਤਾ ਕੀਤੀ ਜਾਂਦੀ ਹੈ end rule, corkscrew rule, Fleming right hand rule ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਆਪਸ਼ਨ ਨੰਬਰ ਊੜਾ, ਐਂਡ ਰੂਲ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਡਾਇਨਾਮਿਕਲੀ ਇੰਡਿਊਸਡ ਈ ਐਮ ਐਫ ਦੀ ਦਿਸ਼ਾ, ਈ ਐਮ ਐਫ ਦੀ ਦਿਸ਼ਾ ਪਤਾ ਕਿਸ ਦੇ ਨਾਲ ਕੀਤੀ ਜਾਂਦੀ ਹੈ? ਫਲੇਮਿੰਗ ਦੇ ਖੱਬੇ ਹੱਥ ਦੇ ਨਿਯਮ ਨਾਲ, ਫਲੇਮਿੰਗ ਦੇ ਸੱਜੇ ਹੱਥ ਦੇ ਨਿਯਮ ਨਾਲ ਜਾਂ ਹੈਲੈਕਸ ਰੂਲ ਨਾਲ ਜਾਂ ਉਪਰੋਕਤ ਸਾਰੇ? ਹਾਂਜੀ ਦੋਸਤੋ, ਤਾਂ ਇਸ ਦਾ ਦੋਸਤੋ ਰਾਈਟ ਆਨਸਰ ਹੈ ਆਪਸ਼ਨ ਨੰਬਰ ਐੜਾ, ਫਲੈਮਿੰਗ ਦੇ ਸੱਜੇ ਹੱਥ ਦੇ ਨਿਯਮ ਨਾਲ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਸਟੈਟਿਕਲੀ ਇੰਡਿਊਸਡ ਈ ਐਮ ਐਫ ਦੀ ਦਿਸ਼ਾ ਪਤਾ ਕੀਤੀ ਜਾਂਦੀ ਹੈ। ਆਪਸ਼ਨਾਂ ਆਪਣੇ ਸਾਹਮਣੇ ਹਨ ਐਂਪੀਅਰ ਨਿਯਮ ਨਾਲ, ਲੈਂਜ਼ ਲਾ ਨਾਲ, ਸੱਜੇ ਹੱਥ ਦੇ ਨਿਯਮ ਨਾਲ, ਖੱਬੇ ਹੱਥ ਦੇ ਨਿਯਮ ਨਾਲ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਜੀ ਆਪਸ਼ਨ ਨੰਬਰ ਐੜਾ, ਲੈਂਜ਼ ਲਾ ਨਾਲ। ਦੋਸਤੋ, ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਐਂਡ ਲਾਈਕ ਸ਼ੇਅਰ ਜ਼ਰੂਰ ਕਰੋ। ਨੈਕਸਟ ਕੁਐਸਚਨ ਵੱਲ ਵਧਦੇ ਹਾਂ।
ਕੁਐਸਚਨ ਨੰਬਰ ਹੈ ਗਿਆਰਾਂ, ਮੈਗਨੈਟਿਕ ਹਿਸਟੋਰਸਿਸ ਦੇ ਕੀ ਕਾਰਨ ਹਨ? ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ ਮਸ਼ੀਨਾਂ ਵਿੱਚ ਵਾਧੂ ਗਰਮੀ ਪੈਦਾ ਹੁੰਦੀ ਹੈ, ਦੂਸਰੀ ਹੈ ਮਸ਼ੀਨਾਂ ਦੀ ਆਊਟਪੁੱਟ ਘਟ ਜਾਂਦੀ ਹੈ, ਤੀਸਰੀ ਹੈ ਐਫੀਸ਼ੀਐਂਸੀ ਘਟ ਜਾਂਦੀ ਹੈ, ਜਾਂ ਚੌਥੀ ਹੈ ਉਪਰੋਕਤ ਸਾਰੇ। ਹਾਂਜੀ ਦੋਸਤੋ, ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਉਪਰੋਕਤ ਸਾਰੇ। ਮਸ਼ੀਨਾਂ ਵਿੱਚ ਵਾਧੂ ਗਰਮੀ ਪੈਦਾ ਹੁੰਦੀ ਹੈ, ਮਸ਼ੀਨਾਂ ਦੀ ਆਊਟਪੁੱਟ ਘਟ ਜਾਂਦੀ ਹੈ, ਐਫੀਸ਼ੀਐਂਸੀ ਵੀ ਘਟ ਜਾਂਦੀ ਹੈ। ਉਪਰੋਕਤ ਸਾਰੇ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਕੁਐਸਚਨ ਨੰਬਰ ਹੈ ਬਾਰਾਂ, ਮਾਈਕਾ ਕਪੈਸਿਟਰ ਦੇ ਕੀ ਗੁਣ ਹਨ? ਮਾਈਕਾ ਕਪੈਸਿਟਰ ਦੇ, ਹਾਂਜੀ, ਤਾਂ ਆਪਸ਼ਨਾਂ ਆਪਣੇ ਸਾਹਮਣੇ ਹਨ। ਪਹਿਲੀ ਹੈ ਇਸ ਦਾ ਇਨਸੂਲੇਸ਼ਨ ਰੈਜ਼ਿਸਟੈਂਸ ਜ਼ਿਆਦਾ ਹੁੰਦਾ ਹੈ, ਦੂਸਰੀ ਹੈ ਪਾਵਰ ਫੈਕਟਰ ਚੰਗਾ ਹੈ, ਤੀਸਰੀ ਹੈ ਏਸੀ ਦੀਆਂ ਹਾਨੀਆਂ ਘੱਟ ਹਨ, ਚੌਥਾ ਹੈ ਉਪਰੋਕਤ ਸਾਰੇ। ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਉਪਰੋਕਤ ਸਾਰੇ। ਇਸ ਦਾ ਇਨਸੂਲੇਸ਼ਨ ਰੈਜ਼ਿਸਟੈਂਸ ਜ਼ਿਆਦਾ ਹੁੰਦਾ ਹੈ, ਪਾਵਰ ਫੈਕਟਰ ਚੰਗਾ ਹੈ, ਏਸੀ ਦੀਆਂ ਹਾਨੀਆਂ ਘੱਟ ਹਨ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕੁਐਸਚਨ ਨੰਬਰ ਹੈ ਤੇਰਾਂ, ਸ਼੍ਰੇਣੀ ਕ੍ਰਮ ਵਿੱਚ ਕਪੈਸਿਟਰ ਜੋੜਨ ਤੇ ਤੁੱਲ ਧਾਰਤਾ, ਹਾਂਜੀ, ਵੱਧਦੀ ਹੈ, ਘਟਦੀ ਹੈ, ਓਨੀ ਹੀ ਰਹਿੰਦੀ ਹੈ ਜਾਂ ਕੋਈ ਨਹੀਂ? ਦੱਸੋ ਦੋਸਤੋ। ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਘਟਦੀ ਹੈ। ਆਪਸ਼ਨ ਨੰਬਰ ਐੜਾ ਬਿਲਕੁਲ ਰਾਈਟ ਆਨਸਰ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕੁਐਸਚਨ ਨੰਬਰ ਹੈ ਚੌਦਾਂ, ਸਮਾਂਤਰ ਵਿੱਚ ਤੁੱਲ ਧਾਰਤਾ, ਕੁੱਲ ਧਾਰਤਾ ਹੋਣਾ ਚਾਹੀਦਾ ਸੀ, ਵੱਧਦੀ ਹੈ, ਘਟਦੀ ਹੈ, ਓਨੀ ਹੀ ਰਹਿੰਦੀ ਹੈ ਜੋ ਉਪਰੋਕਤ ਸਾਰੇ। ਤਾਂ ਦੋਸਤੋ ਜੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਵੱਧਦੀ ਹੈ, ਵੱਧਦੀ ਹੈ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਪੰਦਰਾਂ, ਪੈਰਲਲ ਪਲੇਟ ਕਪੈਸਿਟਰ ਵਿੱਚ ਪਲੇਟਾਂ ਦੇ ਵਿੱਚ ਦੂਰੀ ਵਧਾਉਣ ਤੇ ਧਾਰਤਾ ਵੱਧਦੀ ਹੈ, ਘਟਦੀ ਹੈ ਜਾਂ ਕੋਈ ਪ੍ਰਭਾਵ ਨਹੀਂ ਪੈਂਦਾ? ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਆਪਸ਼ਨ ਨੰਬਰ ਊੜਾ, ਵੱਧਦੀ ਹੈ, ਵੱਧਦੀ ਹੈ।
ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚਲਦੇ ਹਾਂ। ਕੁਐਸਚਨ ਨੰਬਰ ਹੈ ਸੋਲਾਂ, ਪੈਰਲਲ ਪਲੇਟ ਕਪੈਸਿਟਰ ਦਾ ਖੇਤਰਫਲ ਵਧਾਉਣ ਤੇ ਧਾਰਿਤਾ ਕੀ ਹੁੰਦੀ ਹੈ? ਵੱਧਦੀ ਹੈ, ਘਟਦੀ ਹੈ, ਕੋਈ ਪ੍ਰਭਾਵ ਨਹੀਂ ਪੈਂਦਾ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਵੱਧਦੀ ਹੈ, ਵੱਧਦੀ ਹੈ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਡਾਈ ਇਲੈਕਟ੍ਰਿਕ ਪਦਾਰਥ ਬਦਲਣ ਤੇ ਧਾਰਿਤਾ ਕੀ ਹੋ ਜਾਂਦੀ ਹੈ? ਬਿਲਕੁਲ ਨਹੀਂ ਬਦਲਦੀ, ਬਹੁਤ ਵੱਧ ਜਾਂਦੀ ਹੈ, ਬਦਲ ਜਾਂਦੀ ਹੈ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਆਪਸ਼ਨ ਨੰਬਰ ਈਡੀ, ਬਦਲ ਜਾਂਦੀ ਹੈ, ਬਦਲ ਜਾਂਦੀ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਕੁਐਸਚਨ ਨੰਬਰ ਹੈ ਅਠਾਰਾਂ, ਛੋਟੇ ਆਕਾਰ ਦੇ ਛੋਟੇ ਆਕਾਰ ਦਾ ਪਰ ਵੱਧ ਮੁੱਲ ਦਾ ਕਪੈਸਿਟਰ ਕਿਹੜਾ ਹੁੰਦਾ ਹੈ? ਹਾਂਜੀ ਦੋਸਤੋ, ਛੋਟੇ ਆਕਾਰ ਦਾ ਪਰ ਵੱਧ ਮੁੱਲ ਦਾ ਕਪੈਸਿਟਰ ਕਿਹੜਾ ਹੁੰਦਾ ਹੈ? Paper capacitor, mica capacitor, electrolytic capacitor ਜਾਂ ਸੀਰਾਮਿਕ ਕਪੈਸਿਟਰ। ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ option number E D, electrolytic capacitor, electrolytic capacitor. ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਜਦੋਂ ਇੱਕ ਕਪੈਸਿਟਰ ਲੋਡ ਵਿੱਚ ਕਰੰਟ ਪ੍ਰਵਾਹ ਕਰਦਾ ਹੈ ਤਾਂ ਕਰੰਟ ਅਤੇ ਵੋਲਟੇਜ ਕੀ ਹੁੰਦੀ ਹੈ? ਇੱਕ ਹੀ ਫੇਜ਼ ਵਿੱਚ ਹੁੰਦੇ ਹਨ, ਨੱਬੇ ਡਿਗਰੀ ਫੇਜ਼ ਅੰਤਰ ਤੇ ਹੁੰਦਾ ਹੈ, ਉਲਟ ਫੇਜ਼ ਵਿੱਚ ਹੁੰਦੇ ਹਨ ਜਾਂ ਫੇਜ਼ ਵਿੱਚ ਕੋਈ ਸੰਬੰਧ ਨਹੀਂ ਹੁੰਦਾ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਨੱਬੇ ਡਿਗਰੀ ਨੱਬੇ ਡਿਗਰੀ ਫੇਜ਼ ਅੰਤਰ ਤੇ ਹੁੰਦੇ ਹਨ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕਪੈਸਿਟਰ ਵਿੱਚ ਕਰੰਟ ਵੋਲਟੇਜ ਤੋਂ ਕਪੈਸਿਟਰ ਵਿੱਚ ਕਰੰਟ ਵੋਲਟੇਜ ਤੋਂ ਨੱਬੇ ਡਿਗਰੀ ਲੀਡ ਕਰਦਾ ਹੈ, ਇੱਕ ਸੌ ਅੱਸੀ ਡਿਗਰੀ ਲੀਡ ਕਰਦਾ ਹੈ, ਨੱਬੇ ਡਿਗਰੀ ਲੈਗ ਕਰਦੀ ਹੈ ਜਾਂ ਇੱਕ ਸੌ ਅੱਸੀ ਡਿਗਰੀ ਲੈਗ ਕਰਦੀ ਹੈ। ਹਾਂਜੀ ਦੋਸਤੋ, ਦੱਸੋ ਜੀ ਇਸ ਦਾ ਰਾਈਟ ਆਨਸਰ। ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਨੱਬੇ ਡਿਗਰੀ ਲੀਡ ਕਰਦੀ ਹੈ, ਨੱਬੇ ਡਿਗਰੀ ਲੀਡ ਕਰਦੀ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਵੱਲ ਚੱਲਦੇ ਹਾਂ।
ਡਾਈ ਇਲੈਕਟ੍ਰਿਕ ਪਦਾਰਥ ਪਾਏ ਜਾਂਦੇ ਹਨ ਠੋਸ ਅਵਸਥਾ ਵਿੱਚ, ਤਰਲ ਅਵਸਥਾ ਵਿੱਚ, ਗੈਸ ਅਵਸਥਾ ਵਿੱਚ ਜਾਂ ਉਪਰੋਕਤ ਸਾਰੇ? ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਪਰੋਕਤ ਸਾਰੇ, ਆਪਸ਼ਨ ਨੰਬਰ ਸੱਸਾ ਇਸ ਦਾ ਰਾਈਟ ਆਨਸਰ ਹੈ। ਠੋਸ ਅਵਸਥਾ ਵਿੱਚ ਵੀ, ਤਰਲ ਅਵਸਥਾ ਵਿੱਚ ਵੀ, ਗੈਸ ਅਵਸਥਾ ਵਿੱਚ ਵੀ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤ ਸਾਡੇ ਚੈਨਲ ਨੂੰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਤਾਂ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਤੁਹਾਡੇ ਤੱਕ ਸਾਡੀਆਂ ਵੀਡੀਓ ਆਲਰੇਡੀ ਮਿਲ ਸਕਣ ਤੁਹਾਨੂੰ। ਸੋ ਮਿਲਦੇ ਆ ਨੈਕਸਟ ਕਲਾਸ ਵਿੱਚ। Thank you very much.